ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਬੀਬਾ ਜੈ ਇੰਦਰ ਕੌਰ ਜਿੰਦਾਬਾਦ! ਬੀਬਾ ਜੈ ਇੰਦਰ ਕੌਰ ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਦੀ ਗੱਲਾਂ 'ਚ ਨਾ ਆਈਏ। ਇੱਕੋ ਹੀ ਪਾਰਟੀ ਹੈ ਹਿੰਦੁਸਤਾਨ ਦੇ ਵਿੱਚ ਜਿਹਦਾ ਰਾਜ ਹੈ। ਮੋਦੀ ਸਾਹਿਬ ਜੋ ਕਹਿੰਦੇ ਆ, ਉਹ ਕਰਕੇ ਦਿਖਾਉਂਦੇ ਆ। ਆਪਾਂ ਸਾਰੇ ਅੱਜ ਤੋਂ ਬੂਥ ਲੈਵਲ ਤੇ, ਜ਼ਿਲ੍ਹਾ ਲੈਵਲ ਤੇ, ਔਰ ਇਹ ਸਰਕਾਰ ਨੂੰ ਆਪਣੀ ਪਾਲਿਸੀ ਵਾਪਸ ਲੈਣੀ ਪਈ। ਉਹਦੀ ਖੁਸ਼ੀ ਦੇ ਵਿੱਚ
ਪਿੱਛੇ ਤੱਕ ਹੱਥ ਖੜੇ ਕਰਨੇ ਆ। ਭਾਰਤ ਮਾਤਾ ਕੀ! ਵੰਦੇ ਵੰਦੇ! ਮੰਚ ਤੇ
ਹੈ, ਲੇਕਿਨ ਇਹ ਭਗਵੰਤ ਮਾਨ ਸੁੱਤਾ ਪਿਆ ਵਾ, ਇਹਨੂੰ ਕੋਈ ਹੋਸ਼ ਨਹੀਂ ਹੈ। ਲੇਕਿਨ ਕਦੇ ਐਮਐਲਏ ਨੇ ਕਰੋੜਾਂ ਰੁਪਏ ਬਣਾ ਲਏ ਆ ਔਰ ਕਈ ਐਮਐਲਏ ਨੇ ਜੇਲ੍ਹਾਂ 'ਚ ਬੈਠੇ ਆ। ਲੇਕਿਨ ਮੇਰੇ ਵੀਰੋ, ਅੱਜ ਰਾਜਪੁਰੇ ਦੀ ਇਸ ਅਨਾਜ ਮੰਡੀ ਤੋਂ ਇੱਕ ਪੂਰੇ ਪੰਜਾਬ ਦੇ ਵਿੱਚ ਆਵਾਜ਼ ਆਵੇ ਕਿ 2027 ਸਵਾ
ਡਿਊਟੀ ਕਰਦੇ ਹੋ, ਜਲਦੀ ਅੰਦਰ ਭੇਜੋ। ਬਾਹਰ ਜਿੰਨੇ ਕਾਰਜਕਰਤਾ ਖੜੇ ਨੇ, ਸਭ ਨੂੰ ਬੇਨਤੀ ਹੈ ਕਿ ਅੰਦਰ ਆਪ ਗੇਟ ਅੰਦਰ।
ਜੀ ਡਾਕਟਰ ਸਾਹਿਬ, ਉਹ
ਕਿਸਾਨ ਮਜ਼ਦੂਰ ਰੈਲੀ ਵਿਸ਼ੇਸ਼ ਤਰੀਕੇ ਦੇ ਨਾਲ ਰੱਖੀ ਗਈ ਹੈ ਕਿ ਕਿਸ ਤਰੀਕੇ ਦਾ ਸਹਿਯੋਗ?
ਥੋੜਾ ਸਾ ਬੋਲ ਦੋ।
ਜਾਖੜ ਸਾਹਿਬ, ਜਾਖੜ ਸਾਹਿਬ, ਜਾਖੜ ਸਾਹਿਬ, ਲੈਂਡ ਪੂਲਿੰਗ ਪਾਲਿਸੀ ਵਾਪਸ ਹੋਈ ਹੈ, ਵਿਵਾਦਿਤ ਪਾਲਿਸੀ ਸੀ।
ਦੇਖੋ ਆਪ।
ਕਿਸ ਤਰ੍ਹਾਂ ਦੇਖਦੇ ਹੋ? ਸਰਕਾਰ ਨੂੰ ਵਾਪਸ ਆਣਾ ਪਿਆ। ਅੱਜ ਤੁਸੀਂ ਵੀ ਫਤਿਹ ਰੈਲੀ ਕਰ ਰਹੇ ਹੋ।
ਦੇਖੋ, ਸਾਰੇ ਮਸਲੇ ਉਸੇ ਤੇ ਗੱਲ ਕਰਨਾ ਜੇ ਇਕੱਠੇ ਹੋਏ ਆ, ਕਰ ਲਈ ਪਲੀਜ਼ ਇਸ ਤਰ੍ਹਾਂ।
ਖੱਟੜਾ ਸਾਹਿਬ ਜਿਹੜੇ ਆਈਜੀ, ਉਹਨਾਂ ਦੇ ਬੇਟੇ ਨੇ, ਐਲਐਲਬੀ ਕੀਤੀ ਹੋਈ ਹੈ, ਐਮਬੀਏ ਕੀਤੀ ਹੋਈ ਹੈ ਔਰ ਦੋ ਵਾਰ ਜਿਹੜੇ 17 ਤੇ 12 ਦੇ ਵਿੱਚ ਇਲੈਕਸ਼ਨ ਲੜੇ ਆ ਉਹ ਐਮਐਲਏ ਦਾ। ਬਹੁਤ ਹੀ ਸਾਰੀਆਂ ਜਿਹੜੀਆਂ ਸੋਸ਼ਲ ਪੋਲੀਟੀਕਲ ਵਿੱਚ ਹਿੱਸਾ ਲੈਂਦੇ ਆ, ਸੋਸ਼ਲ ਵੈਲਫੇਅਰ ਦੇ ਕੰਮ ਬਹੁਤ ਸੋਹਣੇ ਢੰਗ ਨਾਲ ਚਲਾਉਂਦੇ ਆ। ਸੋ ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ। ਇਸ ਤੋਂ ਬਾਅਦ ਸਿਰਫ ਤਿੰਨ ਬੁਲਾਰੇ ਮਾਨਯੋਗ ਤਰੁਣ ਚੁੱਘ ਜੀ, ਸ੍ਰੀ ਅਸ਼ਵਨੀ ਸ਼ਰਮਾ ਜੀ ਤੇ ਸੁਨੀਲ ਜਾਖੜ ਜੀ ਨੇ ਬੋਲਣਾ ਹੈ। ਜਿੰਨੀ ਵੀ ਸੰਗਤ ਬਾਹਰ ਖੜੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਅੰਦਰ ਆ ਜਾਓ। ਸਾਡੇ 'ਚ ਹਰਵਿੰਦਰ ਸਿੰਘ ਹਰਪਾਲਪੁਰ ਜੀ, ਉਹ ਵੱਡੇ ਜਥੇ ਨਾਲ ਆਏ ਆ।
आप यहाँ पर पहुंचे हैं और विशेष रैली में, जो किसान मजदूर फतेह रैली थी, तो क्या कहना सर इस बारे में?
ਪੰਜਾਬ ਦੀ ਅੱਜ ਦੀ ਰੈਲੀ ਹੁੰਕਾਰ ਹੈ ਪੰਜਾਬ ਦੇ ਕਿਸਾਨ ਔਰ ਮਜ਼ਦੂਰਾਂ ਦੀ, ਪੰਜਾਬੀਆਂ ਦੀ, ਕਿ ਹੁਣ ਇਹ ਜਿਹੜੀ ਤਿੱਕੜੀ ਤਿਹਾੜ ਜੇਲ੍ਹ ਰਿਟਰਨ ਤਿੱਕੜੀ ਰੋਜ਼ ਲੁੱਟਣ ਦੀਆਂ ਯੋਜਨਾਵਾਂ ਪੰਜਾਬ ਨੂੰ ਬਣਾ ਰਹੀ ਹੈ। ਇਹ ਪੰਜਾਬ ਨੂੰ ਲੁੱਟਣ ਦੀਆਂ ਯੋਜਨਾਵਾਂ ਕਾਮਯਾਬ ਨਹੀਂ ਹੋਣ ਦੇਗੀ। ਅੱਜ ਦੀ ਫਤਿਹ ਰੈਲੀ 'ਚ ਅਸੀਂ ਆਵਾਹਨ ਕੀਤਾ ਔਰ ਪੂਰੀ ਹਜੂਮ ਨੇ ਪੰਜਾਬ ਵੱਲੋਂ ਹੁੰਕਾਰਾ ਭਰਿਆ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਰਾਖਿਆਂ ਵੱਲੋਂ ਕੰਮ ਕਰੇਗੀ। ਪੰਜਾਬ, ਪੰਜਾਬੀਅਤ, ਪੰਜਾਬੀ ਭਾਈਚਾਰਾ ਔਰ ਇਸੇ ਭਾਰਤੀ ਜਨਤਾ ਪਾਰਟੀ ਵਚਨਬੱਧਤਾ ਨਾਲ ਨਾਲ ਖੜੀ ਹੈ। ਲੇਕਿਨ ਇਹ ਜਿਹੜੇ ਲੋਕ ਅੱਜ ਇੱਥੇ ਪੰਜਾਬ ਦੇ ਅੰਦਰ ਨਿਰਣੇ ਲੈ ਰਹੇ ਨੇ, ਦਫ਼ਤਰਾਂ ਦੇ ਅੰਦਰ ਆਰਡਰ ਜਾਰੀ ਕਰ ਰਹੇ, ਮੈਂ ਭਗਵੰਤ ਮਾਨ ਸਾਹਿਬ ਨੂੰ ਕਹਾਂਗਾ, ਚੁਣਿਆ ਤੁਹਾਨੂੰ ਹੈ ਲੋਕਾਂ ਨੇ, ਲੇਕਿਨ ਉਹ ਲੋਕ ਆ ਕੇ ਜਿਹੜੇ ਤਿਹਾੜ ਜੇਲ੍ਹ ਤੋਂ ਆ ਕੇ ਪੰਜਾਬ ਦੇ ਦਫ਼ਤਰਾਂ 'ਚ ਬਹਿ ਗਏ ਨੇ, ਅਫਸਰਾਂ ਕੋਲ ਬਹਿ ਗਏ ਨੇ ਔਰ ਪੰਜਾਬ ਨੂੰ ਚਲਾ ਰਹੇ ਹੈ, ਪੰਜਾਬ ਇਹਨੂੰ ਬਰਦਾਸ਼ਤ ਨਹੀਂ ਕਰੇਗਾ। ਜਿਸ ਵਿਅਕਤੀ ਨੂੰ ਨਿਆਇਆਲੇ ਕਹਿ ਰਿਹਾ ਕਿ prima facie Arvind Kejriwal as a chief minister he is a corrupt, Arvind Kejriwal as a president he is a corrupt, ਔਰ ਕਹਿ ਰਿਹਾ ਕਿ ਤੁਸੀਂ ਮੁੱਖ ਮੰਤਰੀ ਦਫ਼ਤਰ ਨਹੀਂ ਜਾਣਾ ਦਿੱਲੀ ਦੇ, ਲੇਕਿਨ ਉਹ ਬੰਦਾ ਪੰਜਾਬ ਦੇ ਅੰਦਰ ਅਫਸਰਾਂ ਦੀ ਮੀਟਿੰਗ ਕਰ ਰਿਹਾ। ਉਹ ਬੰਦਾ ਜਿਹੜਾ ਤਿਹਾੜ ਜੇਲ੍ਹ ਚੋਂ ਧੋਖਾ ਜਿਹੜੀ ਜਾਲਸਾਜ਼ੀ ਦੀ ਜ਼ਮਾਨਤ ਤੇ ਹੈ, ਉਹ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਘੋਸ਼ਣਾ ਕਰਦਾ ਔਰ ਮੁੱਖ ਮੰਤਰੀ ਥੱਲੇ ਤਾਲੀਆਂ ਮਾਰਦਾ। ਉਹ ਕਹਿੰਦੇ ਅਸੀਂ ਪੰਜਾਬ 'ਚ ਸਾਮ ਦਾਮ ਦੰਡ ਭੇਦ ਲੁੱਟ ਖਸੁੱਟ, ਇਸ ਤਰ੍ਹਾਂ ਦਾ ਭਾਸ਼ਣ ਜਿਸ ਤਰ੍ਹਾਂ ਗੱਬਰ ਸਿੰਘ ਭਾਸ਼ਣ ਕਰ ਰਿਹਾ। ਇਹ ਜਿਹੜੇ ਦਿੱਲੀਓਂ ਆਏ ਗੱਬਰ ਸਿੰਘ ਨੇ, ਉਹ ਪੰਜਾਬ ਨੂੰ ਡਰਾ ਰਹੇ ਨੇ, ਲੇਕਿਨ ਉਸ ਤੋਂ ਵੱਡੀ ਗੱਲ ਹੈ ਕਿ ਉਹਨਾਂ ਗੱਬਰ ਸਿੰਘਾਂ ਨੂੰ ਸੁਣ ਕੌਣ ਰਿਹਾ? ਪੰਜਾਬ ਦੇ ਮੰਤਰੀ ਉਸ ਗੱਬਰ ਸਿੰਘ ਦੇ ਭਾਸ਼ਣ ਤੇ ਤਾਲੀਆਂ ਮਾਰ ਰਹੇ। ਅਸੀਂ ਚੁਣਾਵ ਆਯੋਗ ਨੂੰ ਸ਼ਿਕਾਇਤ ਕੀਤੀ ਹੈ ਕਿ ਜਿਹੜੇ ਬਾਹਰੋਂ ਇਹ ਗੱਬਰ ਸਿੰਘ, ਅਲੀ ਬਾਬਾ 40 ਚੋਰ ਆ ਕੇ ਬਹਿ ਗਏ ਪੰਜਾਬ ਨੂੰ ਲੁੱਟਣ ਵਾਸਤੇ, ਇਹਨਾਂ ਤੋਂ ਪੰਜਾਬ ਬਚਾਓ ਔਰ ਇਹਨਾਂ ਤੇ ਕਠੋਰ ਕਾਰਵਾਈ ਕੀਤੀ।
ਸਰ, ਇਹ ਜਿਹੜਾ ਹੁਣ ਜਿਹੜਾ 2027 ਵਾਲਾ ਹੈ, ਜਿਸ ਤਰ੍ਹਾਂ ਦਿੱਲੀ ਜਿੱਤ ਲਈ ਤੇ ਉਸ ਤੋਂ ਬਾਅਦ ਲੱਗਦਾ ਕਿ 2027 ਚ ਵੀ ਇਹਨਾਂ ਨੂੰ ਪੰਜਾਬ ਚੋਂ ਵੀ ਆਊਟ ਕਰ।
ਪੰਜਾਬ ਦੀ ਜਨਤਾ ਮਨ ਬਣਾ ਚੁੱਕੀ। ਤੁਸੀਂ ਪਿੰਡਾਂ 'ਚ ਜਾ ਕੇ ਦੇਖੋ, ਪੰਚਾਇਤਾਂ ਨੇ ਰੈਜ਼ੋਲੂਸ਼ਨ ਪਾਸ ਕੀਤੇ, ਪਿੰਡਾਂ ਦੇ ਬਾਹਰ ਬੋਰਡ ਲੱਗੇ ਨੇ ਕਿ ਕੋਈ ਆਮ ਆਦਮੀ ਪਾਰਟੀ ਦਾ ਮੰਤਰੀ, ਵਿਧਾਇਕ, ਮੁੱਖ ਮੰਤਰੀ ਪਿੰਡ 'ਚ ਨਾ ਆਵੇ, ਕਿਉਂਕਿ ਇਹਨਾਂ ਨੇ ਪਿੰਡਾਂ ਦੇ ਲੋਕਾਂ ਨੂੰ ਬੁਲਾ ਕੇ ਥਾਣਿਆਂ 'ਚ ਡਰਾਇਆ, ਪਟਵਾਰੀ ਭੇਜ ਕੇ ਭੈ ਦਾ ਵਾਤਾਵਰਣ ਪੈਦਾ ਕੀਤਾ, ਗੈਂਗਸਟਰ ਇਹਨਾਂ ਨੇ ਨਾਲ ਖੜੇ ਕਰ ਲਏ ਨੇ ਤੇ ਜਨਤਾ ਨੇ ਤੇ ਬੋਰਡ ਲਾਤਾ ਕਿ ਵੜੋ ਨਾ ਪਿੰਡਾਂ 'ਚ। ਇਹ ਲੋਕੀ ਕਹਿ ਰਹੇ ਨੇ ਬਾਏ ਬਾਏ ਭਗਵੰਤ ਮਾਨ, ਨਹੀਂ ਚਾਹੀਦਾ ਭਗਵੰਤ ਮਾਨ। ਔਰ ਪੰਜਾਬ ਦੀ ਆਵਾਜ਼ ਹੈ, ਪੰਜਾਬ ਦੀ ਆਵਾਜ਼ ਹੈ, ਨਹੀਂ ਚਾਹੀਦੀ ਆਪਦਾ, ਨਹੀਂ ਚਾਹੀਦੀ ਕਾਪਦਾ, ਪੰਜਾਬ ਮੰਗੇ ਭਾਜਪਾ।
सर, एक क्वेश्चन ये बताइएगा सर।
ਇੱਕ ਮਿੰਟ।
ਮੈਡਮ, ਅੱਜ ਇੱਥੇ ਜੋ ਕਿਸਾਨ ਮਜ਼ਦੂਰ ਫਤਿਹ ਰੈਲੀ ਹੋਈ ਹੈ, ਇੱਥੇ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਔਰ ਪੂਰੀ ਲੀਡਰਸ਼ਿਪ ਵੀ ਹੈ, ਕੀ ਕਹਿਣਾ ਮੈਡਮ?
ਅੱਜ ਸਾਡੀ ਰੈਲੀ ਸੀਗੀ, ਬੜੀ ਵਧੀਆ ਹੋਈ ਹੈ, ਲੋਕਾਂ ਨੇ ਬੜਾ ਹੁੰਗਾਰਾ ਦਿੱਤਾ ਹੈਗਾ ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖਣਾ ਬੀਜੇਪੀ ਦੀ ਸਰਕਾਰ ਆਊਗੀ।
ਮੈਡਮ, ਜਿਸ ਤਰ੍ਹਾਂ ਇਹ ਲੱਗਦਾ ਵੀ 2027 ਦਾ ਜਿਹੜਾ ਹੈ ਆਗਾਜ਼ ਇੱਥੋਂ ਅੱਜ ਹੋ ਗਿਆ ਹੈ।
ਅਸੀਂ ਤਾਂ ਹਮੇਸ਼ਾ ਰੈਡੀ ਹਾਂ ਔਰ ਅੱਛਾ ਰਿਜ਼ਲਟ ਮਿਲੇਗਾ ਸਾਨੂੰ।
ਜੀ।
ਅੱਜ ਦੀ ਰੈਲੀ ਤੋਂ ਜ਼ਾਹਿਰ ਹੋ ਗਿਆ ਵੀ ਜਿਹੜੇ ਕਿਸਾਨ ਪਹਿਲਾਂ ਹੱਕ 'ਚ ਨਹੀਂ ਸੀ, ਅੱਜ ਹੱਕ 'ਚ ਆ ਚੁੱਕੇ।
ਬਿਲਕੁਲ, ਸਾਰੇ ਕਿਸਾਨ ਆਏ ਹੋਏ ਸੀਗੇ ਸਾਰੇ ਪਿੰਡਾਂ ਤੋਂ ਔਰ ਬੜੀ ਗੌਰ ਨਾਲ ਗੱਲ ਸੁਣੀ ਹੈ ਔਰ ਇਹ ਤੁਹਾਨੂੰ ਆਪਣੇ ਆਪਸ 'ਚ ਹੀ ਦੱਸਦਾ ਹੈ ਕਿ ਕੀ ਗੱਲ ਹੈ।
Thank you sir. Sir, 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 ਕੀ ਕਹਿਣਾ ਹੈ ਅੱਜ ਜੋ ਇੱਥੇ ਤੁਸੀਂ ਰੈਲੀ 'ਚ ਪਹੁੰਚੇ?
ਕੋਈ ਗੱਲ ਨਹੀਂ। ਦੇਖੋ, ਅੱਜ ਬੜੀ ਕਾਮਯਾਬ ਰੈਲੀ ਹੋਈ ਆ ਅੱਜ ਇਸ ਗੱਲ ਦੀ ਸਾਡੇ ਬੀਜੇਪੀ ਨੂੰ, ਸਾਡੇ ਬੀਜੇਪੀ ਦੇ ਉਰੇ ਪ੍ਰਧਾਨ ਨੂੰ, ਕੱਲੇ ਕੱਲੇ ਵਰਕਰ ਨੂੰ ਦੇਖੋ ਅੱਜ ਚਾਅ ਚੜਿਆ ਹੋਇਆ, ਖੁਸ਼ੀ ਆ ਵੀ ਕਿਸਾਨਾਂ ਦੀ ਜਿੱਤ ਦੇ ਵਿੱਚ ਉਹਨਾਂ ਦੀ ਖੁਸ਼ੀ 'ਚ ਅਸੀਂ ਸ਼ਰੀਕ ਹੋ ਰਹੇ ਹਾਂ।
ਜੀ। ਜੀ।
ਹੋਰ ਇਹ ਬੜੀ ਗੱਲ ਆ, ਸਾਨੂੰ ਮੌਕਾ ਦਿੱਤਾ। ਅੱਜ ਦਾਣਾ ਮੰਡੀ 'ਚ ਤੁਸੀਂ ਸੋਚੋ ਤਾਂ ਸਹੀ ਨਾ, ਇੱਥੋਂ ਕੁਛ ਚਿਰ ਪਹਿਲਾਂ ਹੀ ਸ਼ੰਭੂ ਸਾਡਾ ਜਿਹੜਾ ਉਸ ਵੇਲੇ ਲੜਾਈ ਆ ਜਿਹੜੀ ਉਹ ਚੱਲ ਰਹੀ ਸੀ, ਤੇ ਹੁਣ ਇਹ ਐਡਾ ਬੜਾ ਫੈਸਲਾ ਜਿਹੜਾ ਕੀਤਾ ਏ, ਚਲੋ ਪਰ ਇਹ ਲੋਕਾਂ ਦਾ, ਆਵਾਮ ਦਾ, ਸਾਰਿਆਂ ਦਾ, ਇਹ ਉਹਨਾਂ ਦਾ ਐਡਾ ਵੱਡਾ ਰੋਸ, ਐਡਾ ਵੱਡਾ ਵਿਰੋਧ ਦੇਖ ਕੇ ਜਿਹੜਾ ਲੱਤਾਂ ਹਿੱਲ ਗਈਆਂ ਭਗਵੰਤ ਮਾਨ ਦੀਆਂ। ਪਰ ਜੇ ਦਮ ਸੀ ਤਾਂ ਮੂਹਰੇ ਆ ਕੇ ਕਹਿੰਦਾ, ਮਾਫੀ ਮੰਗਦਾ ਵੀ ਪੰਜਾਬੀਓ ਤੁਸੀਂ ਮੈਨੂੰ ਮੁੱਖ ਮੰਤਰੀ ਬਣਾਇਆ, ਆਹ ਫੈਸਲਾ ਗਲਤ ਹੋ ਗਿਆ, ਮੈਂ ਵਾਪਸ ਲੈਣਾ, ਫਿਰ ਕੀ ਗੱਲ ਸੀ?
ਸਰ, ਰਸਤੇ 'ਚ ਕਈ ਬੱਸਾਂ ਰੋਕੀਆਂ ਵੀ ਗਈਆਂ, ਕਈਆਂ ਨੂੰ ਆਉਣ ਵੀ ਨਹੀਂ ਦਿੱਤਾ ਗਿਆ।
ਉਹ ਚਲੋ, ਇਹੋ ਜਿਹੇ ਵੀ ਕਰਦੇ ਆ ਕੰਮ, ਨੰਬਰ ਜਿਹੜੇ ਅਫਸਰਾਂ ਨੇ ਉੱਤੇ ਵੀ ਬਣਾਉਣੇ ਹੁੰਦੇ ਆ, ਗੱਲ ਕੁਛ ਨਹੀਂ ਹੁੰਦੀ। ਇਹ 2 ਮਿੰਟ ਪਹਿਲਾਂ ਰੋਕ ਕੇ ਜਦੋਂ ਉੱਤੇ ਖਬਰ ਪਹੁੰਚ ਗਈ ਵੀ ਬੱਸਾਂ ਰੋਕ ਲੀਆਂ ਜੀ, ਪ੍ਰਮੋਸ਼ਨਾਂ ਲੈਣੀਆਂ ਏ, ਤਰੱਕੀਆਂ ਲੈਣੀਆਂ ਏ, ਉਹ ਇੰਨਾ ਕੁ ਕਰਦੇ ਹੀ ਹੁੰਦੇ ਆ। ਇਹ।
ਮਨੀਸ਼ ਸਿਸੋਦੀਆ ਕਹਿੰਦੇ ਸਾਮ ਦਾਮ ਦੰਡ ਭੇਦ ਚੋਰੀ ਜੋ ਮਰਜ਼ੀ ਕਰ।
ਦੱਸੋ ਦੇਖ, ਤੇਰਾ ਕਿ ਮੂੰਹ ਦੇਖਿਆ ਕਦੇ? ਤੇਰਾ ਮੂੰਹ ਕਾ ਸ਼ਕਲ ਦੇਖੀ ਹੈ ਕਦੇ? ਤੂੰ ਪੰਜਾਬੀਆਂ ਦੀਆਂ ਸਾਡੀਆਂ ਮਾਵਾਂ ਭੈਣਾਂ ਨੂੰ ਉਹਨਾਂ ਨੂੰ ਕਹੇਗਾ ਉਹੋ ਜਿਹੇ? ਇਹ ਭਗਵੰਤ ਮਾਨ, ਇਹਦੇ ਸਮਝ ਨਹੀਂ ਆਉਂਦੀ ਮੈਨੂੰ ਵੀ ਆਪਣੀਆਂ ਭੈਣਾਂ ਮਾਵਾਂ ਨੂੰ ਉੱਥੇ ਇਹ ਕਹਿ ਰਿਹਾ, ਉਹ ਸਿਖਾ ਰਿਹਾ ਸਾਮ ਦੰਡ ਭੇਦ ਸੱਚ ਝੂਠ, ਇਹ ਸਿਖਾ ਰਿਹਾ ਸਾਡੀਆਂ ਭੈਣਾਂ ਨੂੰ। ਇਹਦਾ ਵੱਡਾ ਬੇਗੈਰਤ ਬੰਦਾ ਹੋਊ ਕੋਈ? ਹੋਊ ਕੋਈ ਬੇਗੈਰਤ ਜਿਹੜਾ ਭਗਤ ਸਿੰਘ ਦੀ ਪੱਗ ਬੰਨੀ ਆ ਤੇਰੇ ਸਿਰ ਤੇ? ਉਹ ਤੂੰ ਯਾਰ ਸ਼ਰਮ ਕਰ, ਜਾਂ ਤਾਂ ਭਗਤ ਸਿੰਘ ਜੀ ਦੀ ਫੋਟੋ ਲਾ ਦੇ ਪਿੱਛੋਂ, ਜਾਂ ਉੱਥੇ ਹੀ ਬਹਿ ਕੇ ਜੇ ਹਿੰਮਤ ਸੀ ਉਹ ਕਹਿੰਦਾ ਵੀ ਭਾਈ ਆਹ ਚੀਜ਼ਾਂ ਜਿਹੜੀਆਂ ਤੇਰੇ ਦਿੱਲੀ ਚੱਲ ਸਕਦੀਆਂ ਹੋਣੀਆਂ, ਆਪਣੇ ਘਰ 'ਚ ਚਲਾ, ਆਪਣੇ ਪਰਿਵਾਰ 'ਚ ਚਲਾ, ਸਾਡੇ ਕੰਮ ਨਾ ਕਰ। ਕੇਸਰੀ ਚੁੰਨੀਆਂ ਸਾਰਿਆਂ ਦੇ ਦੇਖੀਆਂ, ਸਾਰੀਆਂ ਸਾਡੀਆਂ ਮਾਵਾਂ ਭੈਣਾਂ ਦੇ ਕੇਸਰੀਆਂ ਚੁੰਨੀਆਂ ਪਵਾ ਕੇ ਇਹ ਸਿੱਖਿਆ ਦੇ ਰਹੀ ਆ, ਸਿੱਖਿਆ ਦਿੱਤੀ ਜਾ ਰਹੀ ਅੰਦਰ। ਸਿਸੋਦੀਏ ਨੂੰ ਤਾਂ ਮੈਂ ਇਲਾਜ ਕਰੂੰ ਉਹਦਾ, ਰੱਬ ਕਰੂ ਖੈਰ। ਮੈਂ ਤਾਂ ਕਿਹਦਾ ਕਿਹਦਾ ਕਰ ਸਕਦਾ ਏ, ਪਰ ਉਹ ਪਰਮਾਤਮਾ ਹੀ ਕਰਦਾ ਜਦੋਂ ਕਰਦਾ ਇਲਾਜ।
ਕਿਵੇਂ ਦਾ ਇਲਾਜ ਹੋਊਗਾ ਜੀ? ਤੁਸੀਂ ਇਲਾਜ
ਇਹ ਇਹੀ ਹੈ ਨਾ ਜਿਹੜਾ ਇਹ ਕਹਿੰਦਾ ਹੁੰਦਾ ਭਗਵੰਤ ਮਾਨ ਵੀ ਰੱਬ ਲੱਤ ਨਹੀਂ ਮਾਰਦਾ, ਜਦੋਂ ਮਾਰਦਾ ਮੱਤ ਮਾਰਦਾ। ਇਹਦੇ ਮੂਹਰੇ ਮੱਤ ਮਰੀ ਤੇ ਇਹ ਦੰਦੀਆਂ ਕੱਢਦਾ ਸੀ, ਇਹ ਦੰਦੀਆਂ ਕੱਢਦਾ ਸੀ। ਹੁਣ ਦੇਖੀ ਆ ਨਾ ਮੱਤ ਮਰਦੀ, ਐ ਮਰਦੀ ਹੁੰਦੀ ਹੈ ਮੱਤ ਜਦੋਂ ਟਾਈਮ ਆਉਂਦਾ ਹੁੰਦਾ।
ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਇਹ ਵੀ ਕਿਹਾ ਗਿਆ ਅਮਨ ਅਰੋੜਾ ਦੇ ਵੱਲੋਂ ਕਿ ਅਸੀਂ ਮਾਲਵੇ ਤੋਂ ਹੀ ਸਰਕਾਰ ਬਣਾ ਲਾਂਗੇ, ਮਾਝੇ ਦੇ ਵਿੱਚ ਰੈਲੀ ਕਰਕੇ ਕਿ ਅਸੀਂ ਮਾਲਵੇ ਤੋਂ ਹੀ ਸਰਕਾਰ ਬਣਾ ਲਾਂਗੇ, ਸਾਨੂੰ ਫਤਵਾ ਬਹੁਤ ਮਿਲਦਾ ਮਾਲਵੇ ਤੋਂ।
ਦੇਖੋ, ਅਮਨ ਅਰੋੜਾ ਸਾਹਿਬ ਨੂੰ ਤਾਂ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਪਰ ਜੋ ਹਾਲ ਭਗਵੰਤ ਮਾਨ ਨੇ ਇੱਕ ਐਡਾ ਬੜਾ ਮੈਂਡੇਟ ਵਾਕਈ ਮਾਲਵੇ ਨੇ ਦਿੱਤਾ, ਇਹ 'ਚ ਕੋਈ ਵੀ ਸ਼ੱਕ ਨਹੀਂ, ਐਡੀ ਬੜੀ ਜਿੱਤ ਦਿੱਤੀ, ਪਰ ਮਾਲਵੇ ਨੂੰ ਦਿੱਤਾ ਕੀ? ਉਸ ਗੱਲ ਤੇ ਆਓ। ਇੱਕ ਵੀ ਕੋਈ ਹਸਪਤਾਲ, ਮੈਡੀਕਲ ਕਾਲਜ ਆਪਣੇ ਸੰਗਰੂਰ 'ਚ ਜਿਹੜਾ ਮੈਂ ਜਾਣਾ ਕੁਝ ਦਿਨਾਂ ਬਾਅਦ, ਉੱਥੇ ਵੀ ਅੱਜ ਕੰਧਾਂ ਵੀ ਨਹੀਂ ਹੋਈਆਂ। ਹੋਰ ਤਾਂ ਕੀ ਦੇਣ, ਕਿਹੜਾ ਸਟੇਡੀਅਮ ਜਿੱਥੇ ਨੌਜਵਾਨਾਂ ਨੂੰ ਕੋਈ ਸਟੇਡੀਅਮ ਦਿੱਤਾ ਹੋਵੇ ਵੱਡਾ, ਕੋਈ ਏਅਰਪੋਰਟ ਦਿੱਤਾ ਹੋਵੇ, ਕੋਈ ਹੋਰ ਵੱਡੀ ਚੀਜ਼ ਦੱਸੇ ਤਾਂ ਸਹੀ ਯਾਰ। ਅਖੀਰ ਆਪਣੇ ਇਹ ਕਹਿੰਦਾ ਸੀ ਨਾ ਪਿੰਡਾਂ ਨਾਲੀਆਂ ਗਲੀਆਂ, ਆਪਣੇ ਪਿੰਡ ਸਤੌਜ 'ਚ ਕੀ ਦੇ ਕੇ ਗਿਆ ਇਹ? ਉਹ ਮੂਹਰੇ ਉੱਠ ਉੱਠ ਉਹਨੂੰ ਜ਼ਬਰਦਸਤੀ ਬਿਠਾਉਂਦਾ ਸੀ। ਹਰੇਕ ਨੂੰ ਉਹ ਵੀਡੀਓ ਜ਼ਰੂਰ ਚਲਾ ਦਿਓ ਬਈ, ਹਰੇਕ ਨੂੰ ਜਿਹੜਾ ਇਹ ਗਲੀਆਂ ਤੇ ਮਖੌਲ ਕਰਦਾ ਸੀ, ਉਦਣ 10 ਗਲੀਆਂ ਦਾ ਇਹਨੇ ਨਾਂ ਆਪ ਲਿਆ, ਫਲਾਨੇ ਤੋਂ ਘਰ ਤੋਂ ਫਲਾਨੇ। ਜਿਹੜਾ ਬੰਦਾ ਸਤੌਜ ਦੀਆਂ ਗਲੀਆਂ ਨਹੀਂ ਬਣਾ ਸਕਿਆ ਅੱਜ 3.5 ਸਾਲ ਬਾਅਦ, ਉਹ ਤੋਂ ਪੰਜਾਬ ਦਾ ਆਪਾਂ ਕੀ ਸੋਚ ਸਕਦੇ ਹਾਂ? 3.5 ਸਾਲ ਬਾਅਦ ਸਤੌਜ ਦੀਆਂ ਗਲੀਆਂ ਬਣਾਉਣ ਗਿਆ, 1 ਕਰੋੜ 78 ਲੱਖ ਰੁਪਈਆ ਦੇਣ ਗਿਆ। ਚੀਫ ਮਿਨਿਸਟਰ, ਜੇ ਤੇਰਾ ਪਿੰਡ ਆ ਜਾਂ ਬਾਕੀ ਪਿੰਡ ਨੇ 100-100 ਕਰੋੜ ਰੁਪਈਆ, 1 ਕਰੋੜ 78 ਲੱਖ ਨਾਲ ਬਣਦਾ ਕੀ ਅੱਜ ਬਈ? ਇਸ ਕਰਕੇ ਜਿਹੜਾ ਆਪਣੇ ਪਿੰਡ ਨੂੰ ਨਹੀਂ ਰਜਾ ਸਕਿਆ ਅੱਜ ਤੱਕ, ਉਹ ਬਾਕੀਆਂ ਨੂੰ ਕੀ ਕਰੂਗਾ?
ਸਰ, ਜਿਸ ਤਰ੍ਹਾਂ ਕਿ ਰਾਜਪੁਰਾ ਦੀ ਕਾਫੀ ਵੱਡੀ ਮੰਗ ਸੀਗੀ ਕਿ ਚੰਡੀਗੜ੍ਹ ਦੀ ਰੇਲਵੇ ਲਾਈਨ ਬਣਾਉਣ ਦਾ, ਉਹਨੂੰ ਪੂਰਾ ਹੋ ਗਿਆ ਤੇ ਸਰ ਕਦ ਤੱਕ?
ਬਸ ਉਹ ਪਰਮਾਤਮਾ ਦਾ ਸ਼ੁਕਰੀਆ ਕਰਦਾ
ਸਰ, 2027 ਤੋਂ ਪਹਿਲਾਂ ਹੋ ਜਾਏਗਾ?
ਵੀ ਮੈਨੂੰ ਪਰਮਾਤਮਾ ਨੇ, ਬੀਜੇਪੀ ਨੇ, ਵੱਡਾ ਤਾਂ ਆਸ਼ੀਰਵਾਦ ਪਰਮਾਤਮਾ ਦਾ, ਮੋਦੀ ਸਾਹਿਬ ਨੇ ਮੈਨੂੰ ਮੰਤਰੀ, ਮੈਂ ਇੰਨਾ ਕਹਿ ਸਕਦਾ, ਇਹ ਨਹੀਂ ਮਾਣ ਨਹੀਂ, ਪਰ ਮੇਰੇ ਆਸ਼ੀਰਵਾਦ ਆ ਵੀ ਜੇ ਮੈਨੂੰ ਰੇਲਵੇ ਮੰਤਰੀ ਨਾ ਬਣਾਉਂਦੇ ਤਾਂ ਪੰਜਾਬ ਦੀਆਂ ਲਾਈਨਾਂ ਨਹੀਂ ਪੂਰੀਆਂ ਹੋ ਸਕਦੀਆਂ ਸੀ। ਕਿਉਂਕਿ 50 ਸਾਲ ਤੋਂ ਮੈਂ ਰਿਕਾਰਡ ਕਢਾਇਆ, 1975-76 ਦੇ ਐਮਪੀ ਮੰਤਰੀ ਲੱਗੇ ਹੋਏ ਸੀ ਤੇ ਜਦੋਂ ਰਿਪੋਰਟ ਬਣ ਕੇ ਜਾਂਦੀ ਸੀ ਵੀ ਘਾਟੇ ਦਾ ਸੌਦਾ ਜੀ, ਇੱਥੇ ਤਾਂ ਸਵਾਰੀ ਉਹ ਨਹੀਂ ਗੀ ਜੀ, ਇੱਥੇ ਤਾਂ ਜੀ ਨੁਕਸਾਨ ਹੋ ਜਾਊਗਾ ਜੀ। ਹੋ ਜੇ ਨੁਕਸਾਨ, ਰੇਲਵੇ ਜਾਂ ਲਾਈਨਾਂ ਜਿਹੜੀਆਂ ਉਹ ਪੈਸੇ ਕਮਾਉਣ ਨੂੰ ਹੁੰਦੀਆਂ, ਲੋਕਾਂ ਦੇ ਲਈ ਹੁੰਦੀਆਂ। ਜੇ ਇੱਕ ਵੀ ਬੰਦਾ ਕਿਤੇ ਖੜਾ ਏ, ਉਹਦੇ ਲਈ ਜਿਹੜਾ ਸਰਕਾਰ ਦੇ ਪ੍ਰਬੰਧ ਨੇ, ਬੱਸ ਆ, ਟ੍ਰੇਨ ਆ, ਜਹਾਜ਼ ਆ, ਜਿਹਤੇ ਵੀ ਜਾਣਾ ਚਾਹੁੰਦਾ, ਇੱਕ ਵੀ ਬੰਦਾ ਜਿੱਥੇ ਉਹਦੀ ਲੋੜ ਪੂਰੀ ਹੋਏ। ਬੜੀਆਂ ਗੱਲਾਂ ਆਈਆਂ ਮੇਰੇ ਮੂਹਰੇ ਵੀ, ਰਿਪੋਰਟਾਂ ਆਈਆਂ, ਤਾਂ ਹੀ ਸਾਲ ਲੱਗ ਗਿਆ।
ਕਿਸ ਤਰੀਕੇ ਨਾਲ ਹਰ ਹਰ ਚੀਜ਼ ਤੋਂ ਲੜ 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 ਭਿੜ ਭਿੜ ਜਿਹੜੀਆਂ ਪੁਰਾਣਾ ਇਹਨਾਂ ਨੇ ਖਰਾਬ ਕੀਤੀਆਂ ਹੋਈਆਂ ਸੀ, ਕਿਉਂਕਿ ਬੱਸਾਂ ਵੀ ਚੱਲਦੀਆਂ ਸੀ। ਉਹ ਮੈਂ ਹੁਣ ਗੱਲ ਛੋਟੀ ਕਰਨੀ ਨਹੀਂ ਚਾਹੁੰਦਾ, ਕਿਉਂਕਿ ਜਿਹੜਾ ਕਿਰਾਇਆ ਲਾ ਲਓ ਫਿਰੋਜ਼ਪੁਰੋਂ ਚੱਲਦੀ ਬੱਸ ਦਾ, ਬਠਿੰਡਿਓਂ ਚੱਲਦੀ ਬੱਸ ਦਾ, ਚੰਡੀਗੜ੍ਹ ਨੂੰ ਲੱਦੀਆਂ ਹੀ ਜਾਂਦੀਆਂ, ਉਹ ਸਾਰੀਆਂ ਬੱਸਾਂ ਬੰਦ ਹੋ ਜਾਣੀਆਂ। ਤੇ ਟ੍ਰੇਨ ਜਿੱਦਣ ਚੱਲ ਪਈ, ਮੈਂ ਤੁਹਾਨੂੰ 27 ਦੀ ਗੱਲ ਨਹੀਂ ਕਰਦਾ, 27 'ਚ ਤਾਂ ਕੀਤਾ ਕੀ ਕੀਤਾ, 27 'ਚ ਤਾਂ ਕੀਤਾ ਵੋਟਾਂ ਲਈ ਕੀਤਾ। ਇਹਦਾ ਮਤਲਬ ਇਹ ਗੱਲ ਇਹ ਹੈ, ਇਸ ਸਾਲ ਹੁਣ ਮੈਨੂੰ ਸਾਲ ਹੋਇਆ, ਸਾਰੀਆਂ ਫਾਈਲਾਂ ਸਿੱਧੀਆਂ ਹੋ ਗਈਆਂ, ਸਾਰੇ ਪੰਨੇ ਜਿਹੜੇ ਕਾਲੇ ਦਸਤਖਤ ਕੀਤੇ ਸੀ, ਜਿਵੇਂ ਕਹਿੰਦਾ ਹੁੰਦਾ ਭਗਵੰਤ ਮਾਨ ਵੀ ਹਰਾ ਪੈਨ, ਹਰਾ ਪੈਨ ਕੱਢਿਆ ਹੀ ਨਹੀਂ ਸੀ ਕਿਸੇ ਨੇ। ਤਾਂ ਹੁਣ ਇਹ ਹਰਾ ਪੈਨ ਚੱਲ ਕੇ, ਚਲੋ ਹਰੇ ਦੀ ਸਾਨੂੰ ਲੋੜ ਹੀ, ਨੀਲਾ ਹੀ ਠੀਕ ਆ, ਨੀਲੇ ਪੈਨ ਚੱਲ ਕੇ ਆ ਅਗਲੇ ਹਫਤੇ ਅਨਾਉਂਸਮੈਂਟ ਤੁਹਾਡੇ ਮੂਹਰੇ ਕਾਗਜ਼ ਦਿਖਾਵਾਂਗੇ। ਉਦੋਂ ਬਾਅਦ ਫਿਰ ਰਸਮ ਜਿੱਦਣ ਵੀ ਹੋਊਗੀ ਕਿਸੇ ਪਵਿੱਤਰ ਦਿਹਾੜੇ ਤੇ, ਅੱਗੇ ਸਾਡੇ ਗੁਰੂ ਮਹਾਰਾਜ ਦਾ ਪਵਿੱਤਰ ਦਿਹਾੜਾ ਆ ਰਿਹਾ 350 ਸਾਲਾ, ਉਦਣ ਵੀ ਬੜੀਆਂ ਵੱਡੀਆਂ ਅਨਾਉਂਸਮੈਂਟਸ ਰੇਲਵੇ ਵੱਲੋਂ ਵੀ ਹੋਣਗੀਆਂ, ਹੋਰ ਵੀ ਹੋਣਗੀਆਂ। ਪਰ ਤਿੰਨ ਪ੍ਰਮੁੱਖ ਆਪਣੀਆਂ ਲਾਈਨਾਂ ਏ, ਦੋ ਚੱਲ ਰਹੀਆਂ ਤਲਵਾੜੇ ਤੇ ਜਿਹੜੀ ਇੱਧਰ ਨੂੰ ਜਾ ਰਹੀ ਆ, ਊਨੇ ਤਲਵਾੜਾ ਅੰਬ ਹੁੰਦੀ ਇੱਧਰ ਨੂੰ ਜਾਣੀ ਆ, ਉਹ ਕੰਮ ਚੱਲ ਰਿਹਾ। ਹਜੇ ਪੰਜਾਬ ਸਰਕਾਰ ਮਿੱਟੀ ਦਾ ਬੜਾ ਉੱਥੇ ਔਖਾ ਹੋ ਰਿਹਾ, ਪਰ ਉਹ ਚੱਲ ਰਹੀ ਆ। ਦੂਜੀ ਅਨੰਦਪੁਰ ਸਾਹਿਬ ਤੋਂ ਨੰਗਲ ਹੁੰਦੀ ਜਾ ਰਹੀ ਆ। ਤਿੰਨ ਲਾਈਨਾਂ ਜਿਹੜੀਆਂ ਵੱਡੀਆਂ ਨੇ ਇਹ ਇਸੇ ਆ 6 ਮਹੀਨੇ ਦੇ ਅੰਦਰ ਅੰਦਰ। ਦੂਜੀਆਂ ਲਾਈਨਾਂ ਵੀ ਦੋ ਆ ਤਾਂ ਮੈਂ ਤੁਹਾਨੂੰ ਦੱਸਿਆ, ਦੂਜੀ 800 ਕਰੋੜ ਦੀ ਆ ਤਕਰੀਬਨ ਜਿਹੜੀ ਪੱਟੀ ਤੋਂ ਫਿਰੋਜ਼ਪੁਰ ਆਉਣੀ ਆ। ਉਦੋਂ ਬਾਅਦ 400-500 ਕਰੋੜ ਦੀ ਹੈਗੀ ਆ ਜਿਹੜੇ ਤਖਤ ਸਾਹਿਬ ਨੂੰ ਜੋੜਨਾ ਉਹ, ਤੇ ਰਾਜਪੁਰਾ ਤੇ ਆ। ਮੈਂ ਤੁਹਾਨੂੰ ਦੱਸਿਆ ਤਿੰਨ ਲਾਈਨਾਂ ਏ, 70 ਕੁ ਜਿਹੜੇ ਵੱਡੇ ਆਰਓਬੀ ਵੱਡੇ ਤਕਰੀਬਨ 1500-1600 ਕਰੋੜ ਰੁਪਏ। ਜੇ ਮੈਂ ਲਾਈਨਾਂ ਤੇ ਸਾਰੀਆਂ ਮਿਲਾ ਕੇ ਫਿਗਰ ਦੇਵਾਂ, ਆਉਣ ਵਾਲੇ ਸਾਲ 'ਚ 5000 ਕਰੋੜ ਦਾ ਕੰਮ ਪੰਜਾਬ 'ਚ ਸ਼ੁਰੂ ਹੋ ਜੂ ਰੇਲਵੇ ਦਾ। ਤੁਸੀਂ ਦੇਖੋ ਕਿੰਨਾ ਕੰਮ ਮਿਸਤਰੀ, ਮਜ਼ਦੂਰ, ਠੇਕੇਦਾਰ ਜਿਨ੍ਹਾਂ ਨੇ ਟੈਂਡਰ ਪਾਉਣੇ ਆ ਬੜੇ ਬੜੇ, ਉਹ ਟਰੱਕ, ਮਿੱਟੀ, ਸੀਮਟ, ਕੀ ਕੁਛ ਸਰੀਆ, ਉਹ ਚੀਜ਼ਾਂ ਜਿਹੜਾ ਕਿੱਡਾ ਵੱਡਾ ਬੂਮ ਆਊਗਾ ਮਾਰਕੀਟ 'ਚ। ਇਹ ਤੁਸੀਂ ਦੱਸੋ, ਮੈਂ ਇਕੱਲੇ ਰੇਲਵੇ ਦੀ ਗੱਲ ਕਰਦਾ ਵੀ ਇੰਨਾ ਵੱਡਾ ਪੈਸਾ ਹੈ ਜਿਹੜਾ ਜਦੋਂ ਮਾਰਕੀਟ 'ਚ ਆਊਗਾ, ਕੰਮ ਚੱਲੂਗਾ ਆਪਣੇ ਆਪ ਹੀ। ਤੇ ਦੂਜੀ ਮੈਂ ਇੱਕ ਗੱਲ ਅਖੀਰਲੀ ਕਰਨਾ ਚਾਹੁੰਦਾ ਵੀ ਜੋ ਪ੍ਰਧਾਨ ਮੰਤਰੀ ਜੀ ਨੇ ਅਨਾਉਂਸ ਕੀਤਾ 1 ਲੱਖ ਕਰੋੜ ਨੌਜਵਾਨਾਂ ਲਈ, ਵੀ ਜਿਹੜਾ ਵੀ ਆਪਣੀ ਫੈਕਟਰੀ 'ਚ, MSME 'ਚ ਜਿਹੜਾ ਨੌਜਵਾਨ ਨੂੰ ਪੜ੍ਹੇ ਲਿਖੇ ਨੂੰ ਨੌਕਰੀ ਦੇਊਗਾ, ਰੋਜ਼ਗਾਰ ਦੇਊਗਾ, ਉਹਨੂੰ ਤਕਰੀਬਨ 15,000 ਰੁਪਈਆ ਜਿਹੜਾ ਇਨਸੈਂਟਿਵ ਆ ਉਹ ਸੈਂਟਰ ਸਰਕਾਰ ਵੱਲੋਂ, ਪ੍ਰਧਾਨ ਮੰਤਰੀ ਜੀ ਵੱਲੋਂ ਦਿੱਤਾ ਜਾਊਗਾ। ਇਹ ਨੌਕਰੀਆਂ 'ਚ ਵੀ ਬੜਾ ਵੱਡਾ ਲਾਭ ਲੈ ਸਕਦੇ ਆ ਇਹ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਸਕੀਮਾਂ ਹੈ ਜਿਹੜੇ ਇਹ ਤੁਹਾਨੂੰ ਲਾਭ ਆਉਣ ਵਾਲੇ ਦਿਖਣਗੇ। GST ਦਾ ਵੱਡਾ ਤੋਹਫਾ ਜਿਹੜਾ ਉਹ ਦੀਵਾਲੀ ਨੂੰ ਸਿਰਫ 2 ਸਲੈਬਾਂ ਹੀ GST ਦੀਆਂ ਹੋ ਜਾਣਗੀਆਂ, ਆਪਾਂ ਨੂੰ ਬੜਾ ਵੱਡਾ ਫਾਇਦਾ ਜਿਹੜਾ GST 'ਚ ਆਉਣ ਵਾਲੇ ਦਿਨਾਂ 'ਚ ਹੋਣ ਵਾਲਾ।
ਬਿੱਟੂ ਜੀ, ਬਿੱਟੂ ਜੀ, ਬੰਦੀ ਸਿੰਘਾਂ ਨੂੰ ਲੈ ਕੇ ਕਿਵੇਂ ਵੇਖਦੇ ਹੋ ਜੀ? ਕਿਉਂਕਿ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਨੇ।
ਨਹੀਂ, ਬਿਲਕੁਲ ਮੇਰੇ ਵੱਲੋਂ ਮੈਂ ਪਹਿਲਾਂ ਹੀ ਬਿਆਨ ਦਿੱਤਾ ਹੈ, ਮੈਂ ਅੱਜ ਫੇਰ ਤੁਹਾਡੇ ਮੂਹਰੇ ਦਿੰਨਾ ਵੀ ਜਲਦੀ ਤੋਂ ਜਲਦੀ ਬੰਦੀ ਸਿੱਖਾਂ ਦੀ ਜਿਹੜੀ ਰਿਹਾਈ ਆ, ਜਿਨ੍ਹਾਂ ਦੀ ਬਣਦੀ ਆ, ਉਹ ਸਾਰੇ ਹੀ ਲੱਗੇ ਹੋਏ ਆ। ਤੇ ਮੈਂ ਵੀ ਇਹ ਗੱਲ ਕਹਿਤੀ ਸੀ ਵੀ ਇਹਦੇ ਵਿੱਚ ਸਾਡੇ ਵੱਲੋਂ ਕੋਈ ਵੀ ਪਰਿਵਾਰ ਨੇ ਬਹਿ ਕੇ ਫੈਸਲਾ ਕਰ ਲਿਆ ਸੀ ਵੀ ਸਾਡੇ ਵੱਲੋਂ ਕੋਈ ਵੀ ਇਹਦੇ ਵਿੱਚ ਅੜਿੱਕਾ ਨਹੀਂ। ਇਹ ਬਿਲਕੁਲ ਜੇ ਬਾਕੀ ਜਿਵੇਂ ਚਾਹੁੰਦੇ ਆ, ਅਸੀਂ ਵੀ ਉਸ ਗੱਲ ਦੇ ਉਹਨਾਂ ਦੇ ਨਾਲ।
ਨਵੀਂ ਪਾਰਟੀ ਜਿਹੜੀ ਬਣੀ ਹੈ ਗਿਆਨੀ ਹਰਪ੍ਰੀਤ ਸਿੰਘ ਨੂੰ, ਤੁਸੀਂ ਕਿਵੇਂ ਵੇਖ ਰਹੇ ਹੋ? ਕਿਉਂਕਿ ਇੱਕ ਤਰਫ ਤੁਸੀਂ ਖੇਤਰੀ ਪਾਰਟੀ ਦਾ ਜ਼ਿਕਰ ਕਰਦੇ ਸੀ, ਤਾਂ ਹੁਣ ਨਵੀਂ ਪਾਰਟੀ ਗਿਆਨੀ ਹਰਪ੍ਰੀਤ ਸਿੰਘ ਨੇ ਬਣਾਤੀ ਹੈ।
ਹਜੇ ਤਾਂ ਮੈਨੂੰ ਲੱਗਦਾ ਸ਼ੁਰੂਆਤ ਆ, ਪਤਾ ਨਹੀਂ ਕਿੰਨੇ ਅਕਾਲੀ ਦਲ ਬਣਨੇ ਆ।
ਉਹ ਕਹਿੰਦੇ ਮੁਲਾਕਾਤ ਕਰਨੀ ਆ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਦੇ ਨਾਲ ਮੁਲਾਕਾਤ।